ਇਹ ਤਸਵੀਰਾਂ ਹਨ ਮੁਕੇਰੀਆਂ ਦੇ ਪਿੰਡ ਕੋਲੀਆਂ ਦੀਆਂ, ਜਿੱਥੇ ਕਿ ਕਿਸਾਨ ਹਰ ਰੋਜ਼ ਆਪਣੀ ਜਾਨ ਜੋਖਮ ਵਿੱਚ ਪਾ ਕੇ ਬਿਆਸ ਦਰਿਆ ਪਾਰ ਕਰਕੇ ਖੇਤੀ ਕਰਨ ਜਾਂਦੇ ਹਨ ਅਤੇ ਪਿਛਲੇ ਲੰਬੇ ਸਮੇਂ ਤੋਂ ਅਜਿਹਾ ਹੀ ਚੱਲਦਾ ਆ ਰਿਹਾ ਹੈ। ਕਈ ਵਾਰ ਹਾਦਸੇ ਵੀ ਹੋ ਜਾਂਦੇ ਹਨ, ਜਿਸ ਕਾਰਨ ਕਈ ਕਿਸਾਨਾਂ ਨੂੰ ਆਪਣੀ ਜਾਨ ਵੀ ਗਵਾਉਣੀ ਪਈ ਹੈ। ਜਿਸ ਸਮੇਂ ਦਰਿਆ ਦੇ ਵਿੱਚ ਪਾਣੀ ਵੱਧ ਜਾਂਦਾ ਹੈ, ਉਸ ਸਮੇਂ ਇਹਨਾਂ ਦਾ ਸੰਪਰਕ ਆਪਣੇ ਖੇਤਾਂ ਤੋਂ ਟੁੱਟ ਜਾਂਦਾ ਹੈ, ਜਿਸ ਕਾਰਨ ਇਹਨਾਂ ਨੂੰ ਪਾਣੀ ਦੇ ਘਟਣ ਦਾ ਇੰਤਜ਼ਾਰ ਕਰਨਾ ਪੈਂਦਾ ਹੈ ਤੇ ਇਸ ਦੇ ਵਿੱਚ ਕਈ ਵਾਰ ਇਹਨਾਂ ਦੀ ਫਸਲ ਵੀ ਖਰਾਬ ਹੋ ਜਾਂਦੀ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਕਿਸਾਨਾਂ ਨੇ ਦੱਸਿਆ ਕਿ ਮੁਕੇਰੀਆਂ ਦੇ ਕਈ ਪਿੰਡ ਜਿਵੇਂ ਕਿ ਕੁੱਲੀਆਂ, ਹਲੇਰ, ਕੋਲੀਆਂ, ਸਿੰਬਲੀ ਦੇ ਕਿਸਾਨਾਂ ਦੀ ਬਿਆਸ ਦਰਿਆ ਦੇ ਪਾਰ ਜ਼ਮੀਨ ਹੈ ਅਤੇ ਸਾਰੇ ਕਿਸਾਨ ਆਪਣੀ ਜਾਨ ਜੋਖਮ ਵਿੱਚ ਪਾ ਕੇ ਦਰਿਆ ਨੂੰ ਪਾਣੀ ਵਿੱਚੋਂ ਦੀ ਪਾਰ ਕਰਕੇ ਆਪਣੇ ਖੇਤਾਂ ਨੂੰ ਜਾਂਦੇ ਹਨ। ਦਰਿਆ ਪਾਰ ਕਰਦੇ ਸਮੇਂ ਕਈ ਵਾਰ ਉਹਨਾਂ ਨੂੰ ਘੰਟਿਆਂ ਬੱਧੀ ਪਾਣੀ ਦੇ ਘਟਣ ਦਾ ਇੰਤਜ਼ਾਰ ਕਰਨਾ ਪੈਂਦਾ ਹੈ ਅਤੇ ਜਦੋਂ ਆਪਣੇ ਖੇਤਾਂ ਨੂੰ ਚੱਲ ਜਾਂਦੇ ਹਨ ਤੇ ਜੇਕਰ ਦਰਿਆ ਦਾ ਪਾਣੀ ਵੱਧ ਜਾਵੇ ਤਾਂ ਕਈ ਵਾਰ ਉਹਨਾਂ ਨੂੰ ਆਪਣੇ ਖੇਤਾਂ ਵਿੱਚ ਹੀ ਰਹਿਣਾ ਪੈਂਦਾ ਹੈ ਜਦੋਂ ਤੱਕ ਪਾਣੀ ਘਟਦਾ ਨਹੀਂ, ਅਤੇ ਪਾਣੀ ਘਟਣ ਦੇ ਬਾਅਦ ਵੀ ਉਹ ਆਪਣੇ ਘਰ ਵਾਪਸ ਆ ਪਾਉਂਦੇ ਹਨ। ਉਹਨਾਂ ਦੀ ਜ਼ਮੀਨ ਨੂੰ ਪਾਣੀ ਨੇ ਚਾਰੇ ਪਾਸੇ ਤੋਂ ਘੇਰ ਰੱਖਿਆ ਹੈ, ਜੇ ਜ਼ਮੀਨੀ ਰਸਤੇ ਤੋਂ ਜਾਣ ਦਾ ਕੋਈ ਵੀ ਰਾਹ ਨਹੀਂ ਹੈ ਅਤੇ ਦਰਿਆ ਨੂੰ ਪਾਰ ਕਰਦੇ ਸਮੇਂ ਕਈ ਵਾਰ ਕਿਸਾਨਾਂ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣਾ ਪਿਆ ਹੈ ਤੇ ਉਹਨਾਂ ਦੇ ਟਰੈਕਟਰ ਵੀ ਕਈ ਵਾਰ ਪਾਣੀ ਦੇ ਵਿੱਚ ਹੀ ਰੁੜ ਜਾਂਦੇ ਹਨ। ਉਹਨਾਂ ਕਿਹਾ ਕਿ ਹਰ ਵਾਰ ਇਲੈਕਸ਼ਨ ਤੋਂ ਪਹਿਲਾਂ ਨੇਤਾ ਆਉਂਦੇ ਹਨ ਤੇ ਇਸ ਸਮੱਸਿਆ ਦਾ ਹੱਲ ਕਹਿ ਕੇ ਵੋਟਾਂ ਲੈ ਕੇ ਚੱਲ ਜਾਂਦੇ ਹਨ ਤੇ ਫਿਰ ਦੁਬਾਰਾ ਉਹ ਇੱਥੇ ਨਹੀਂ ਆਉਂਦੇ। ਉਹਨਾਂ ਹੁਣ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਲਈ ਬਿਆਸ ਦਰਿਆ ਦੇ ਉੱਤੇ ਕੋਈ ਆਰਜੀ ਪੁਲ ਹੀ ਬਣਾ ਦਿੱਤਾ ਜਾਵੇ ਤਾਂ ਜੋ ਆਪਣੇ ਖੇਤਾਂ ਨੂੰ ਆਸਾਨੀ ਨਾਲ ਆ ਜਾ ਸਕਣ।
ਕਾਲਾ ਜੀ।
ਠੀਕ ਹੈ, ਤੇ ਕਿਹੜਾ ਪਿੰਡ ਪੈਂਦਾ?
ਕੋਲੀਆਂ ਜੀ, ਕੋਲੀਆਂ ਚਾਰ ਸੌ ਅਠਾਰਾਂ।
ਤੇ ਜਿ- ਤੇ ਜ਼ਿਲ੍ਹਾ ਕਿਹੜਾ ਹੈ?
ਹੁਸ਼ਿਆਰਪੁਰ।
ਤੇ ਤਹਿਸੀਲ?
ਮੁਕੇਰੀਆਂ।
ਅੱਜ ਤੁਸੀਂ ਪਾਣੀ ਦੇ ਵਿੱਚ ਇਦਾਂ ਲੰਘ ਕੇ ਆਏ ਆ, ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਧਰ ਜਾਂਦੇ?
ਮੇਰੀ ਜੀ ਸਾਡੇ ਸਿਆਣੇ ਬੰਦੇ ਸਾਰੇ ਇੱਥੇ ਹੀ ਰਹੇ, ਰਹੇ, ਯਾਨੀ ਕਿ ਇੱਥੇ ਸੌ ਸਾਲ ਹੋ ਗਿਆ ਸਾਡੀ, ਮੇਰੀ ਬਤਾਲੀ ਤਰਤਾਲੀ ਸਾਲ ਉਮਰ ਹੋ ਗਈ ਆ, ਇਹੀ ਰਿਹਾ ਕੁੱਤਾ ਚੱਕੀ।
ਠੀਕ ਹੈ, ਤੇ ਸਾਰੇ ਪਿੰਡ ਦੀ ਜ਼ਮੀਨ ਇੱਥੇ ਇੱਧਰ ਹੀ ਹੈ?
ਸਾਡੇ ਸਾਰੇ ਪਿੰਡ ਦੀ ਜ਼ਮੀਨ ਕੋਲੀਆਂ ਦੀ ਇੱਥੋਂ ਇੱਥੇ ਹੀ ਆ, ਹਲੇੜ ਦੀ ਜ਼ਮੀਨ ਇੱਥੇ ਆ, ਸਾਡਾ ਕੁੱਲੀਆਂ ਪਿੰਡ ਇਹ ਵੀ ਇੱਥੇ ਆ, ਸਿੰਬਲੀ ਪਿੰਡ ਆ, ਉਹਦੀ ਜ਼ਮੀਨ ਵੀ ਇੱਥੇ ਹੀ ਆ।
ਦਰਿਆ ਤੋਂ ਦੂਜੇ
ਦਰਿਆ ਤੋਂ ਪਾਰ ਹੀ, ਦਰਿਆ ਤੋਂ ਪਾਰ ਸਾਰੀ।
ਇਹ ਫਿਰ ਕਿੰਨੇ ਕਿੱਲੇ ਹੋਏਗੀ ਇੱਧਰ?
ਇਹ ਹਜ਼ਾਰਾਂ ਕਿੱਲੇ ਜੀ।
ਤੇ ਫਿਰ ਲੋਕਾਂ ਨੂੰ ਜਿੱਦਾਂ ਆਉਣ ਜਾਣ ਲਈ ਦਿੱਕਤ?
ਬਹੁਤ ਜ਼ਿਆਦਾ, ਇੱਦਾਂ ਤੁਹਾਡੇ ਸਾਹਮਣੇ ਦੇਖ ਹੀ ਲਿਆ।
ਤੇ ਜਦੋਂ ਬਰਸਾਤ ਆਈ ਉਦੋਂ ਕਿੱਦਾਂ ਫਿਰ ਜਾਂਦੇ ਰਹੇ ਉੱਧਰ?
ਬਹੁਤ ਜ਼ਿਆਦਾ ਔਖਾ। ਉਹ ਦੇਖੋ ਜੀ ਕਿਸ਼ਤੀ ਲਾਈ ਦੀ ਆ, ਉਹ ਵੀ ਐਕਟੀ ਲੈਂਦੀ ਆ ਆਪਾਂ ਪੰਚਾਇਤ ਦੇ ਪੈਸਿਆਂ ਦੀ।
ਅੱਛਾ ਜੀ।
ਤੇ ਇਹਦੇ ਰਾਹੀਂ ਅਸੀਂ ਆਰ ਪਾਰ ਹੁੰਦੇ, ਸਾਡੇ ਜਿਹੜੇ ਭਈਏ ਆ ਫਸਲ ਕੱਟ ਜਾਣੇ, ਉਹ ਵੀ ਇਸ ਇਸ ਰਾਹੀਂ ਜਾਂਦੇ ਆ। ਪਰੋਂ ਉਸ ਕਿਸ਼ਤੀ ਤੋਂ ਥੱਲੇ ਡਿੱਗ ਕੇ ਇੱਕ ਭਈਆ ਮਰ ਗਿਆ ਪਰੋਂ ਅੱਜ ਕੱਲ੍ਹ ਹੀ। ਤੇ ਮਗਰੋਂ ਅਸੀਂ ਗੋਤਾਖੋਰ ਲਿਆਂਦੇ ਪੈਸੇ ਆਪਣੇ ਲਾ ਕੇ, ਪਰ ਉਹ ਭਈਆ ਨੀ ਲੱਭਿਆ।
ਤੇ ਜੇ ਕਿਤੇ ਗੰਨੇ ਦੀ ਫਸਲ ਗਈ, ਗੰਨਾ ਕਿੱਦਾਂ ਲੈ ਕੇ?
ਸਾਡਾ ਗੰਨਾ ਜੀ ਬਹੁਤ ਔਖਾ ਨਿਕਲਦਾ ਜੀ ਇੱਥੋਂ, ਇੱਥੋਂ ਖਾਲੀ ਟਰੈਕਟਰ ਕੱਢਣਾ ਔਖਾ, ਪਰ ਕੀ ਕਰੀਏ, ਪਰ ਅਸੀਂ ਦਸ ਦਸ ਲੱਖ ਦੇ ਟਰੈਕਟਰ ਇੱਥੇ ਸਿਟੀ ਦੇ ਵਿੱਚ ਲਿਆ ਗਏ। ਹਾਂਜੀ।
ਅੱਛਾ, ਉਹ ਵੀ ਫੇਲ ਹੋ ਜਾਂਦੇ?
ਮਹਾਰਾਜ ਜੀ ਕਈ ਵਿੱਚ ਫਸ ਜਾਂਦੇ ਆ, ਬੜੇ ਔਖੇ ਨਿਕਲਦੇ ਆ, ਬਹੁਤ ਔਖੇ ਨਿਕਲਦੇ ਆ।
ਤੇ ਤੁਸੀਂ ਕਿਸੇ ਨੂੰ ਕਿਹਾ ਨਹੀਂ ਵੀ ਜਾਂ ਕੁਛ ਮਾੜਾ ਮੋਟਾ ਰਸਤਾ ਜਾਂ ਕਿੱਦਾਂ ਬਣਾਇਆ ਜਾਵੇ?
ਬੜਿਆਂ ਨੂੰ ਕਿਹਾ, ਪਰ ਇੱਥੇ ਕੋਈ ਪ੍ਰਸ਼ਾਸਨ ਕੋਈ ਗੌਰ ਹੀ ਨਹੀਂ ਕਰਦਾ।
ਕਿਉਂ ਨਹੀਂ ਗੌਰ ਕਰਦੇ, ਕਾਰਨ?
ਕਾਰਨ ਇੱਥੇ ਆ ਵੀ ਕਹਿੰਦੇ ਵੀ ਅਗਲੀ ਵਾਰੀ ਕਰਾਂਗੇ, ਜਦੋਂ ਵੋਟਾਂ ਲੈਣ ਆਉਂਦੇ ਆ, ਅਗਲੀ ਵਾਰ ਕਰਾਂਗੇ, ਉਸ ਤੋਂ ਅਗਲੀ ਵਾਰ ਕਰਾਂਗੇ, ਕੋਈ ਆਂਦਾ ਹੀ ਨਹੀਂ।
ਜਦੋਂ ਹੁਣ ਜਦੋਂ ਹੁਣ ਐਮਪੀ ਦੀ ਵੋਟ ਹੁਣ ਪਈ ਹੈ, ਤੇ ਜਿੰਨੇ ਵੀ ਸਾਰੇ ਜਿੰਨੇ ਚਾਰਾਂ ਚਾਰਾਂ ਪਾਰਟੀਆਂ ਦੇ ਇੱਥੇ ਲੀਡਰ ਪਿੰਡ ਚ ਆਏ?
ਵੋਟਾਂ ਲੈ ਕੇ ਚੱਲ ਜਾਂਦੇ, ਮੁੜ ਕੇ ਨਹੀਂ ਕੋਈ ਵੜਦਾ। ਹਾਂਜੀ, ਕੋਈ ਨਹੀਂ ਆਇਆ ਜੀ। ਐਮਪੀ ਦੇ ਵੋਟਾਂ ਵਿੱਚ ਸਾਡੇ ਪਿੰਡ ਕੋਈ ਨਹੀਂ ਆਇਆ ਜੀ।
ਤੇ ਫਿਰ ਤੁਸੀਂ ਵੋਟਾਂ ਪਾਈਆਂ?
ਉਹ ਪਾਣੀ ਤਾਂ ਪੈਂਦੀਆਂ ਹੀ ਆ ਫਿਰ, ਪਾਣੀ ਤਾਂ ਪੈਂਦੀਆਂ ਹੀ ਨਹੀਂ।
ਚਲੋ ਸੰਵਿਧਾਨ ਦੇ ਸੰਵਿਧਾਨ ਦੇ ਨਾਲ ਤੁਸੀਂ ਵੋਟਾਂ ਜ਼ਰੂਰ।
ਹਾਂਜੀ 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 ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡੀ ਇਹੀ ਮੰਗ ਹੈ ਜੀ, ਇੱਥੇ ਕੋਈ ਪੁਲ ਹੀ ਵਾਜੇ ਆਉਣ ਜਾਣ ਨੂੰ,
ਆਰਜੀ ਤੌਰ ਤੇ ਜਾਂ ਕੱਚਾ?
ਆਰਜੀ ਤੌਰ ਤੇ ਵਾਜੇ ਕੋਈ। ਇੱਦਾਂ ਜਿੱਦਾਂ ਨਿੱਕਾ ਨਿਆਣਾ ਆਇਆ, ਚਲੋ ਉੱਪਰ ਬਹਿ ਕੇ ਆ ਜਾਂਦਾ, ਚੱਲ ਕੇ ਆ ਜਾਂਦਾ, ਕੋਈ ਆਪਣਾ ਸਾਈਕਲ ਲੈ ਜਾਂਦਾ, ਕੋਈ ਵਿੱਕੀ ਲੈ ਜਾਂਦਾ, ਚਲੋ ਆਪੂ ਹੀ ਤੁਰ ਕੇ ਹੀ ਚੱਲ ਜਾਈਏ।
ਤੁਹਾਡੀ ਕਿੰਨੀ ਪੈਲੀ ਹੈ ਇਸ
ਮੇਰੀ ਇਸ ਪੰਦਰਾਂ ਅਠਾਰਾਂ ਕਿੱਲੇ ਪੈਲੀ ਹੈ, ਦਰਿਆ ਤੋਂ ਪਾਰ ਹੀ ਹੈ।
ਦਰਿਆ ਦੀ? ਤੇ ਕੀ ਲਾਇਆ ਉੱਥੇ ਐਤਕੀ?
ਗੰਨਾ ਹੀ ਲਾਇਆ ਜੀ।
ਤੇ ਗੰਨੇ ਨੂੰ ਕੱਢੋਗੇ ਕਿਵੇਂ ਫਿਰ?
ਗੰਨਾ ਹੁਣ ਏਦਾਂ ਹੀ ਨਿਕਲਣਾ, ਏਦਾਂ ਪਿੱਛੇ ਆਪਣੇ ਸਾਡੇ ਸਰਪੰਚ ਸਾਹਿਬ ਸਾਰੇ ਸਾਡੇ ਸਾਰੇ ਪਿੰਡ ਦੇ ਪਾਣੀ ਬਹੁਤ ਚੜਿਆ ਤੇ ਡੈਮ ਦੇ ਵਿੱਚ ਗਏ ਸੀਗੇ ਤੇ ਉੱਥੋਂ ਥੋੜਾ ਜਿਹਾ ਉਹਨਾਂ ਤੋਂ ਮੰਗਿਆ ਵੀ ਸਾਨੂੰ ਥੋੜੀ ਜਿਹੀ ਮੋਹਲਤ ਦਿੱਤੀ ਜਾਵੇ ਵੀ ਉੱਥੋਂ ਆਪਾਂ ਫਸਲ ਆਪਾਂ ਬਾਹਰ ਕੱਢ ਦਈਏ। ਉਹ ਫਿਰ ਡੱਕ ਲੈਂਦੇ ਰਹੇ ਆ, ਫਿਰ ਅਸੀਂ ਕੱਢਦੇ ਰਹੇ ਆ। ਜੇ ਉਹ ਨਾ ਡੱਕਣ ਤਾਂ ਫਿਰ ਪਾਰ ਹੀ ਰਹਿੰਦੇ ਰਹੇ ਆ। ਸਾਡੀ ਕਈ ਵਾਰੀ ਗੰਨੇ ਪਾਰ ਹੀ ਰਹਿ ਗਏ, ਯਾਨੀ ਕਿ ਮਿੱਲ ਬੰਦ ਹੋ ਗਈ।
ਓਏ।
ਹਾਂਜੀ, ਮੁਕੇਰੀਆਂ ਮਿਲ ਸ਼ੂਗਰ ਬੰਦ ਹੋ ਗਈ।
ਤੇ ਸਾਰੇ ਸਾਲ ਦੀ ਸਾਰੇ ਸਾਲ ਦੀ ਮਿਹਨਤ
ਹਾਂਜੀ, ਸਾਰੇ ਸਾਲ ਦੀ ਕਮਾਈ ਉਧਰ ਹੀ ਦੇਗੀ।
ਤੇ ਜਿਹੜਾ ਪੱਠਾ ਦੱਥਾ ਲੈ ਕੇ ਆਉਣਾ ਡੰਗਰਾਂ ਵਾਸਤੇ ਰੋਜ਼।
ਬਹੁਤ ਔਖਾ ਜੀ। ਇਹ ਤਾਂ ਅੱਜ ਹੀ ਆਈ ਹੈ, ਇਹ ਤਾਂ ਥੋੜਾ ਪਾਣੀ ਅੱਜ ਘੱਟ ਹੈ, ਨਹੀਂ ਤਾਂ ਪਾਣੀ ਤੁਸੀਂ ਇੱਥੇ ਖੜੋ ਨਹੀਂ ਸਕਦੇ, ਪਾਣੀ ਉਹ ਤੱਕ ਰਹਿੰਦਾ ਜੀ।
ਅੱਛਾ, ਇਹ ਕਿੱਦਾਂ ਸਾਰਾ?
ਤੁਸੀਂ ਜਿੱਥੇ ਖੜੋਤੇ ਆ ਨਾ, ਇਹ ਅੱਜ ਹੀ ਪਾਣੀ ਘਟਿਆ ਜੀ ਉਹ, ਨਹੀਂ ਤਾਂ ਪਾਣੀ ਤਕਰੀਬਨ ਹੀ ਉਹ ਤੱਕ ਰਹਿੰਦਾ ਸਾਰੇ ਹੀ।
ਹਾਂ,
ਇਹ ਤੁਸੀਂ ਇੱਥੇ ਆ ਨਹੀਂ ਸਕਦੇ ਗੇ।
ਯਾਨੀ ਕਿ ਇੱਥੇ ਤਿੰਨ ਤਿੰਨ ਚਾਰ ਚਾਰ ਫੁੱਟ ਜਿੱਥੇ ਖੜੇ।
ਇੱਥੇ ਇੱਥੇ ਅਹਲੇ ਤਿੰਨ ਤਿੰਨ ਫੁੱਟ ਇੱਥੇ ਪਾਣੀ ਹੈ। ਹੋਰ ਘੜੀ ਨੂੰ ਆ ਜਾਣਾ ਪਾਣੀ ਇੱਥੇ, ਹੋਰ ਘੜੀ ਨੂੰ ਆ ਜਾਣਾ ਪਾਣੀ ਇੱਥੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਜਿੰਨਾ ਔਖਾ ਕਹਿ ਲਈਏ ਉਨਾ ਹੀ।
ਅੱਛਾ, ਇਹ ਤਾਂ ਬੜਾ ਔਖਾ ਹੁੰਦਾ ਹੁੰਦਾ। ਤੇ ਕੋਈ ਡੀਸੀ ਮੈਡਮ ਜਦੋਂ ਇੱਥੇ ਆਉਂਦੇ ਰਹੇ ਤੇ ਆਏ ਪਿੰਡ 'ਚ?
ਡੀਸੀ ਮੈਡਮ ਜਦੋਂ ਆਪਣੇ ਫਲੱਡ ਪਿਛਲੇ ਸਾਲ ਆਏ ਹੈਗੇ, ਉਦੋਂ ਆਏ ਹੈਗੇ, ਦੱਸਿਆ ਹੈਗਾ ਜੀ।
ਤੇ ਤੁਸੀਂ ਦੱਸਦੇ ਉਹਨਾਂ ਨੂੰ ਕਿਹਾ? ਠੀਕ ਆ, ਉਹਨਾਂ ਨੇ ਹਾਂ
ਮੈਡਮ ਮੈਡਮ ਤਾਂ ਚੰਗੀ ਹੈਗੀ, ਐਸੀ ਗੱਲ ਨਹੀਂ ਆ, ਬਹੁਤ ਚੰਗੀ ਹੈਗੀ, ਪਰ ਗਾੜੀ ਪਤਾ ਨਹੀਂ ਕੀ ਹਿਸਾਬ ਦਾ, ਮੈਡਮ ਤਾਂ ਚੰਗੀ ਹੈਗੀ।
ਠੀਕ ਹੈ, ਧੰਨਵਾਦ।
ਹਾਂਜੀ।